ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog and Cooking ਵਿੱਚ ਤੁਹਾਡਾ ਸਵਾਗਤ ਹੈ। ਬੱਚੇ ਚਲੇ ਗਏ ਸਕੂਲ। ਅੱਜ ਹੈਗਾ ਜੀ ਦਿਨ ਮੰਡੇ ਤੇ ਟਾਈਮ ਵੀ ਮੇਰੇ ਖਿਆਲ 10:30 ਵੱਜ ਚੁੱਕੇ ਨੇ ਤੇ ਆਪਾਂ ਹੁਣ ਜਾਵਾਂਗੇ ਜੀ, ਬੱਚਿਆਂ ਦੀ ਫੀਸ ਪੇ ਕਰਨੀ ਸੀ, ਉੱਧਰ ਜਾਣਾ ਹੈ। ਤੇ ਮਨਪ੍ਰੀਤ ਦੇ ਪਾਪਾ ਪਹਿਲਾਂ ਖੂਹ ਤੇ ਗਏ ਨੇ, ਉੱਥੋਂ ਆਉਂਦੇ ਆ ਤੇ ਫਿਰ ਆਪਾਂ ਚੱਲਦੇ ਆ ਫੀਸ ਤਾਰਨ। ਮਨਪ੍ਰੀਤ ਦੇ ਪਾਪਾ ਖੂਹ ਤੇ ਗਏ, ਹਜੇ ਤੱਕ ਆਏ ਨਹੀਂ। ਤੇ ਬੈੱਡ ਦੇ ਉੱਪਰ ਪਿਆ ਸੀ ਬੈਗ, ਮੈਂ ਸੋਚਿਆ ਚਲੋ ਤੁਹਾਨੂੰ ਦਿਖਾ ਦਿੰਨੀ ਆ। ਪ੍ਰਭ ਦੀ ਮਾਮੀ ਲੈ ਕੇ ਆਈ ਸੀ ਬੈਗ, ਕਾਫੀ ਸਮਾਨ ਲੈ ਕੇ ਆਈ, ਉਹ ਵੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਾਂਗੀ। ਇਹ ਹੈਗੀ ਪ੍ਰਭ ਦੀ ਜਿਓਮੈਟਰੀ ਤੇ ਬਾਕੀ ਸਮਾਨ ਤੇ ਪਤਾ ਨਹੀਂ ਉਹਨੇ ਕਿੱਥੇ ਰੱਖਿਆ। ਇਹ ਹੈਗੇ ਆ ਰਬੜ ਬੈਂਡ, ਨਾਲ ਹੈਗੇ ਜਰਾਬਾਂ। ਪਤਾ ਨਹੀਂ ਕਿੰਨੇ ਜੋੜੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਪੀਸ ਨੇ। ਬਾਕੀ ਵੀ ਸਮਾਨ ਪਤਾ ਨਹੀਂ ਆਪਣੀ ਅਲਮਾਰੀ ਵਿੱਚ ਰੱਖ ਗਈ ਹੈ। ਤੇ ਇਹ ਛੋਟੇ ਕਲਚਰ, ਛੋਟੇ ਛੋਟੇ ਕਲਚਰ ਨੇ। ਆਹ ਪਹਿਲੇ ਦੇ ਰਬੜ ਬੈਂਡ ਪਏ ਨੇ। ਹੋਰ ਬਾਕੀ ਜਿਹੜਾ ਸਮਾਨ ਹੈ ਉਹ ਤੁਹਾਨੂੰ ਮੈਂ ਜਦੋਂ ਸਕੂਲੋਂ ਆਏਗੀ ਨਾ ਕਿਸੇ ਦਿਨ, ਉਹਦੀ ਅਲੱਗ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੀ, ਕਿਉਂਕਿ ਉਹਨੇ ਆਪਣੀ ਅਲਮਾਰੀ ਵਿੱਚ ਰੱਖਿਆ ਹੋਇਆ ਤੇ ਉਹਨੂੰ ਲਗਾ ਦਿੰਦੀ, ਲੌਕ ਲਗਾ ਕੇ ਰੱਖ ਦਿੰਦੀ ਹੈ। ਤੇ ਫਿਰ ਮੈਂ ਵੀ ਨਹੀਂ ਕਦੀ ਛੇੜਖਾਨੀ ਕੀਤੀ। ਮੈਂ ਕਿਹਾ ਉਹਨੇ ਕਹਿਣਾ ਕਿ ਮੈਂ ਚੀਜ਼ਾਂ ਰੱਖੀਆਂ ਸੀ ਇੱਦਾਂ ਕਰਕੇ ਜਾਂ ਸਵਾਰ ਕੇ ਰੱਖੀਆਂ ਸੀ, ਮੰਮੀ ਨੇ ਖਿਲਾਰ ਦਿੱਤੀਆਂ ਜਾਂ ਮੰਮੀ ਨੇ ਇੱਧਰ ਉੱਧਰ ਕਰ ਦਿੱਤੀਆਂ। ਇਸ ਕਰਕੇ ਮੈਂ ਫਿਰ ਹੱਥ ਹੀ ਨਹੀਂ ਲਾਉਂਦੀ, ਜਦੋਂ ਆਏ ਫੇਰ ਹੀ। ਤਾਂ ਇਹ ਪਤਾ ਨਹੀਂ ਕਿਉਂ ਬੈੱਡ ਦੇ ਉੱਪਰ ਰੱਖ ਗਈ ਬੈਗ। ਨਾਲ ਮੈਂ ਲਿਆ ਹੈਗਾ ਜੀ ਢਿਊ ਦਾ ਅਚਾਰ। ਕੱਲ੍ਹ ਮੰਮੀ ਹੋਣਾਂ ਕੋਲ ਗਈ ਸੀ, ਉੱਥੋਂ ਲੈ ਕੇ ਆਂਦਾ ਸੀ। ਤੇ ਮੈਂ ਤੇ ਰੋਟੀ ਖਾ ਲੈਣ ਲੱਗੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। 12 ਵਜੇ ਤੋਂ ਪਹਿਲਾਂ ਪਹਿਲਾਂ ਫੀਸ ਤਾਰਨੀ ਹੁੰਦੀ ਹੈ। ਜਦ ਤੱਕ ਖੂਹ ਤੋਂ ਇਹ ਆਉਂਦੇ, ਮੈਂ ਰੋਟੀ ਖਾ ਲੈਂਦੀ ਹਾਂ। ਮੈਂ ਰੋਟੀਆਂ ਦਿੱਤੀਆਂ ਸੀ, ਮੈਂ ਕਿਹਾ ਖੂਹ ਤੇ ਪਾ ਆਉਂਦੇ ਗਾਈਂ ਨੂੰ, ਤੇ ਤੁਸੀਂ ਉੱਥੇ ਘਰ ਹੀ ਛੱਡ ਗਏ ਹੋ। ਇਹ ਹੁਣ ਸਾਰਾ ਦਿਨ ਇੱਦਾਂ ਹੀ ਲਿਫਾਫੇ 'ਚ ਬੰਨ੍ਹੀਆਂ ਰਹਿ ਜਾਣੀਆਂ। ਤੇ ਟਾਈਮ ਵੀ ਦੇਖ ਲਓ, 11:30 ਹੋ ਗਏ ਨੇ ਤੇ 12 ਵਜੇ ਤੋਂ ਪਹਿਲਾਂ ਪਹਿਲਾਂ ਫੀਸ ਤਾਰਨੀ ਹੈ। ਖਾ ਲਈ ਰੋਟੀ? ਚਲੋ ਫਿਰ, ਬਾਹਰ ਬੱਦਲ ਵੀ ਹੋ ਗਿਆ।
ਤੁਸੀਂ ਤੇ ਕਹਿੰਦੇ ਸਵੇਰੇ 4 ਵਜੇ ਮੀਂਹ ਬਹੁਤ ਜ਼ਿਆਦਾ ਪੈਣਾ, ਮੀਂਹ ਤੇ ਕੋਈ ਆਇਆ ਹੀ ਨਹੀਂ।
ਨੈਟ ਤੇ ਸ਼ੋ ਕਰਦਾ ਸੀ।
ਹਾਂ, ਹੁਣ ਬੱਦਲ ਤੇ ਹੁਣ ਬਣੇ ਓਦਾਂ।
ਬੱਦਲ ਤਾਂ ਬਹੁਤ ਸ਼ੋ ਕਰਦਾ।
ਚਲੋ ਫਿਰ ਖਾ ਲਓ ਰੋਟੀ ਤੇ ਫਿਰ ਆਪਾਂ ਫੀਸ ਤਾਰ ਆਈਏ ਜਾ ਕੇ।
ਮੈਂ ਤਾਂ ਫੋਨ ਆਇਆ ਸੀ ਘਰੋਂ।
ਚਲੋ ਚੱਲੀਏ। ਬੱਦਲ ਬਹੁਤ ਹੋ ਗਿਆ ਬਾਹਰ। ਟੀਵੀ ਬੰਦ ਕਰ ਦਿਓ। ਚਲੋ। ਪੂਰੇ 11:30 ਹੋ ਗਏ ਨੇ। ਨਹੀਂ, ਮੈਂ ਨਹੀਂ ਲਿਆ, ਰਸੋਈ 'ਚ ਲੈ ਲੈਣਾ ਸੀ। ਬੱਦਲ ਤੇ ਹੈਗਾ, ਪਰ ਸੇਕ ਕਿੰਨਾ। ਬਾਕੀ ਆਸੇ-ਪਾਸੇ ਜ਼ਿਆਦਾ ਮੀਂਹ ਪੈ ਰਿਹਾ ਨਾ।
ਆ ਗਈ ਠੰਡੀ ਹਵਾ। ਆਹੋ, ਆਪਣੇ ਘੱਟ ਹੀ ਪਿਆ ਮੀਂਹ।
ਘੱਟ ਪਿਆ ਆਪਣੇ ਤਾਂ। ਹਾਂ, ਲਾਂਭੇ ਪੈ ਜਾਂਦਾ। ਚਲੋ, ਹਵਾ ਚੱਲਣ ਲੱਗ ਪਈ ਹੈ। ਉਧਰ ਕਿੱਦਾਂ ਕਾਲੀ ਘਟਾ ਛਾਈ ਹੋਈ ਹੈ। ਮੀਂਹ ਪੈ ਜੇ ਤੇ ਫੇਰ ਠੰਡਾ ਹੋ ਜਾਏਗਾ। ਇਹ ਇੱਧਰਲਾ ਪਾਸਾ ਆਪਣੇ ਆਪ ਬੰਦ ਹੋ ਜਾਂਦਾ ਆ। ਚਲੋ। ਮੀਂਹ ਦੇਖੋ ਸਟਾਰਟ ਹੋ ਗਿਆ, ਪਰ ਸੇਕ ਬਹੁਤ ਬਾਹਰ, ਬੂੰਦਾਬਾਂਦੀ ਹੋ ਰਹੀ ਬਾਹਰ। ਆਹ ਫੀਸ ਦੇਖਿਓ, 16,000 ਤੇ 200। ਮੈਂ ਤੁਹਾਨੂੰ ਸਹੀ ਕਿਹਾ ਨਾ, 17,000 ਕਢਾ ਲਓ।
ਮੰਥਲੀ ਦੀ ਤੇਰੀ 9000।
9000 ਤੇ 600 ਕੁਝ ਪੈਸੇ। ਪ੍ਰਭ ਦੀ 6505।
6000।
ਹਾਂ। ਚਲੋ, ਇਹ ਵੀ ਕੰਮ ਖਤਮ ਹੋਇਆ ਵਿੱਚੋਂ ਫੀਸ ਦਾ ਵੀ।
ਤੇ ਖਤਮ ਹੋਇਆ ਨਾ ਫੀਸਾਂ ਦਾ।
ਹਾਂ।
ਹੁਣ 4 ਮਹੀਨੇ ਬਹਿ ਜਾਂਗੇ ਚੁੱਪ ਕਰਕੇ। ਹੁਣ ਜਿਹੜੇ ਕੰਮ ਹੋਰ ਕਰਨ ਵਾਲੇ। ਹੁਣ ਜਾਣਾ ਤੁਸੀਂ ਉੱਧਰ?
ਮੈਂ ਵੀ ਸ਼ੁਰੂ ਕਰਾਂ ਅੱਜ।
ਉੱਧਰ ਜਾਣਾ?
ਵਲੌਗ, ਹੈਂ?
ਉੱਧਰ।
ਉਹਨਾਂ ਨਾਲ ਗੱਲ ਹੋਈ ਆ।
ਕੀ ਕਹਿੰਦਾ?
ਕਹਿੰਦਾ ਮੈਂ ਫ੍ਰੀ ਹੋ ਕੇ ਤੁਹਾਨੂੰ ਦੱਸਦਾ, ਅਜੇ ਰਸ਼ ਆ, ਤੇ ਫਿਰ ਤੁਸੀਂ ਆ ਜਿਓ।
ਚਲੋ, 2 ਵਜੇ ਤਾਈਂ ਹੋਣਾ ਮੇਰੇ ਖਿਆਲ 'ਚ।
ਹਾਂ, 2 ਵਜੇ, 2 ਨਹੀਂ ਹੁੰਦਾ ਤਾਂ 3 ਵਜੇ ਤਾਈਂ ਆ।
ਅੱਛਾ।
ਪਿੱਛੇ ਕੁਛ ਹੈ ਤੇ ਨਹੀਂ ਜਦੋਂ ਤੂੰ ਆਈ?
ਨਹੀਂ, ਕੁਛ ਵੀ ਨਹੀਂ ਸੀ। ਹਾਂਜੀ, ਮੀਂਹ ਦੇਖੋ ਕਿੰਨਾ ਸਟਾਰਟ ਹੋ ਗਿਆ, ਦੇਖੋ ਕਿੰਨਾ ਜ਼ਿਆਦਾ ਮੀਂਹ। ਮੰਮੀ ਹੋਣਾਂ ਨੇ ਆਉਣਾ ਸੀ ਸ਼ਾਮ ਨੂੰ ਤੇ ਮੈਂ ਕਿਹਾ ਚਲੋ ਕੁਛ ਖਾਣ ਵਾਸਤੇ ਨਾਲ ਲੈ ਜਾਂਦੇ ਆਂ। ਤੇ ਮਨਪ੍ਰੀਤ ਦੇ ਪਾਪਾ ਗਏ ਹੋਏ ਦੁਕਾਨ ਤੇ। ਤੇ ਉਦੋਂ ਤੇ ਮੀਂਹ ਘੱਟ ਸੀ, ਪਰ ਹੁਣ ਦੇਖੋ ਕਿੰਨਾ ਤੇਜ਼ ਹੋ ਗਿਆ, ਉਹਨਾਂ ਨੂੰ ਭਿੱਜਦੇ ਆਉਣਾ। ਵਿੱਚ ਵਿੱਚ ਹਵਾ ਵੀ ਵਗਣ ਲੱਗ ਪੈਂਦੀ ਸੀ ਤੇ ਸੇਕ ਵੀ ਹੋ ਜਾਂਦਾ ਸੀ, ਪਰ ਇਹ ਸਾਹ ਜਿਹਾ ਘੁੱਟ ਹੁੰਦਾ ਸੀ। ਤੇ ਹੁਣ ਕਾਫੀ ਠੰਡਾ ਹੋ ਜਾਊਗਾ ਅੱਜ ਫੇਰ ਮੌਸਮ। ਐਤਕੀ ਗਰਮੀ ਉੱਦਾਂ ਰਹੀ ਵਧੀਆ, ਕਿਉਂਕਿ ਮੀਂਹ ਵੀ ਪੈਂਦੇ ਰਹੇ ਨੇ ਤੇ ਗਰਮੀ ਇੰਨੀ ਮਹਿਸੂਸ ਨਹੀਂ ਹੋਈ। ਜਦੋਂ ਗਰਮੀ ਪੈਂਦੀ ਸੀ, ਪੈਂਦੀ ਵੀ ਬਹੁਤ ਜ਼ਿਆਦਾ ਸੀ। ਵਲੌਗ ਨਾਲ ਬਣੇ ਰਹੋ। ਜੇਕਰ ਸਾਡਾ ਵਲੌਗ ਵਧੀਆ ਲੱਗਦਾ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮਨਪ੍ਰੀਤ ਦੇ ਪਾਪਾ ਆ ਗਏ ਮਠਿਆਈ ਲੈ ਕੇ, ਭਿੱਜ ਗਏ ਲੱਗਦਾ।